ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ ਆਪਣੇ ਫੇਸਬੁੱਕ ਪੇਜ ਤੇ ਅਤੇ YouTube channel ਤੇ ਜੀ। ਲਓ ਜੀ, ਅੱਜ ਪਹੁੰਚੇ ਹੋਏ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਦਿਖਾਉਣੇ ਆ ਤੁਹਾਨੂੰ ਕੀ ਰੇਟ ਚੱਲਦਾ ਟਰੈਕਟਰਾਂ ਦੇ ਜੀ। ਲਓ ਜੀ, ਪਹਿਲਾ ਹੈਗਾ ਜੌਂਡੀਅਰ ਬਵੰਜਾ ਜ਼ੀਰੋ ਚਾਰ, ਮਾਡਲ ਹੈਗਾ ਜੀ ਦੋ ਹਜ਼ਾਰ ਬਾਰਾਂ, ਰੇਟ ਹੈਗਾ ਤਾਂ ਤਿੰਨ ਲੱਖ ਸੱਤਰ ਹਜ਼ਾਰ। ਬਹੁਤ ਸਾਫ਼ ਪਿਆ ਟਰੈਕਟਰ ਜੀ, ਦੇਖ ਸਕਦੇ ਹੋ। ਅੱਗੇ ਫੇਰ ਜੌਂਡੀਅਰ ਬਵੰਜਾ ਜ਼ੀਰੋ ਚਾਰ ਜੀ, ਦੋ ਹਜ਼ਾਰ ਨੌ ਮਾਡਲ ਹੈ, ਤੇ ਡਿਮਾਂਡ ਹੈਗੀ ਹੈ ਤਿੰਨ ਲੱਖ ਤਰਾਨਵੇਂ ਹਜ਼ਾਰ। ਬਾਕੀ ਬਈ ਰੇਟ ਇਹ ਫਿਕਸ ਨਹੀਂ ਹੁੰਦੇ ਗੇ, ਮੌਕੇ ਤੇ ਘੱਟ ਵੱਧ ਹੋ ਜਾਂਦਾ। ਲਓ ਜੀ, ਅੱਗੇ ਆ ਗਿਆ ਸੱਠ ਫਾਰਮ, ਦੋ ਹਜ਼ਾਰ ਦਸ ਮਾਡਲ ਹੈ ਜੀ, ਤਿੰਨ ਲੱਖ ਤਰੇਹਠ ਹਜ਼ਾਰ ਰੇਟ ਹੈ ਇਹਦਾ, ਪੀ ਤੇਰਾਂ ਨੰਬਰ ਹੈ ਜੀ। ਟਰੈਕਟਰ ਬਹੁਤ ਸਾਫ਼ ਪਿਆ ਹੈਗਾ। ਅੱਗੇ ਆ ਗਿਆ ਜੀ ਜੌਂਡੀਅਰ ਤਰਵੰਜਾ ਜ਼ੀਰੋ ਪੰਜ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪੰਜ ਲੱਖ ਤਰੇਹਠ ਹਜ਼ਾਰ ਇਹਦੀ ਕੀਮਤ ਹੈ। ਪੰਜਾਬ ਦਾ ਨੰਬਰ ਹੈ ਜੀ, bathinde ਦਾ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਨੜਿਨਵੇਂ ਮਾਡਲ ਹੈ ਜੀ, ਇੱਕ ਲੱਖ ਪਚਾਨਵੇਂ ਹਜ਼ਾਰ ਇਹਦੀ ਡਿਮਾਂਡ ਹੈ, ਪੰਜਾਬ ਦਾ ਨੰਬਰ ਹੈ ਬਾਈ। ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਦਸ ਮਾਡਲ ਹੈ ਜੀ, ਤਿੰਨ ਲੱਖ ਤੇ ਪੱਚੀ ਹਜ਼ਾਰ ਕੀਮਤ ਹੈ ਇਹਦੀ। ਚੰਗੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਅੱਗੇ ਆ ਗਿਆ ਜੀ ਆਇਸ਼ਰ ਦੋ ਸੌ ਇਕਤਾਲੀ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਦੋ ਲੱਖ ਤੇ ਸਤਾਹਠ ਹਜ਼ਾਰ ਕੀਮਤ ਹੈ ਇਹਦੀ, ਨੱਬੇ ਪਚਾਨਵੇਂ ਪੈਸੇ ਟਾਇਰ ਹੈ ਇਹਦੇ ਜੀ, ਪੰਜਾਬ ਦਾ ਨੰਬਰ ਹੈ। ਅੱਗੇ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਅਠਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪਝੱਤਰ ਹਜ਼ਾਰ ਰੇਟ ਹੈ ਇਹਦਾ। ਅੱਗੇ ਆ ਗਿਆ ਜੀ ਆਇਸ਼ਰ ਦੋ ਹਜ਼ਾਰ ਚਾਰ ਮਾਡਲ, ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ। ਅੱਗੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਪੰਜ ਲੱਖ ਦਸ ਹਜ਼ਾਰ ਇਹਦੀ ਕੀਮਤ ਹੈ। ਪੀ ਬੀ ਜ਼ੀਰੋ ਛੇ ਪੰਜਾਬ ਦਾ ਨੰਬਰ ਹੈ ਜੀ। ਅੱਗੇ ਆ ਗਿਆ ਜੀ ਸੱਠ ਫਾਰਮ,
ਇਹ ਹੋਰ ਪਾਸੇ ਭੱਜ ਜਾਂਦੇ।
ਦੋ ਹਜ਼ਾਰ ਸੱਤ ਮਾਡਲ ਹੈ ਜੀ, ਦੋ ਲੱਖ ਤੇ ਪੈਂਹਠ ਹਜ਼ਾਰ ਇਹਦੀ ਡਿਮਾਂਡ ਹੈ। ਅੱਗੇ ਹੈਗਾ ਜੀ ਸਵਰਾਜ ਸੱਤ ਸੌ ਪੈਂਤੀ, ਉੱਨੀ ਸੌ ਅਠਾਨਵੇਂ ਮਾਡਲ, ਰੇਟ ਹੈਗਾ ਇਹਦਾ ਇੱਕ ਲੱਖ ਤੇ ਪੰਤਾਲੀ ਹਜ਼ਾਰ। ਨੱਬੇ ਪੈਸੇ ਟਾਇਰ ਹੈ ਇਹਦੇ ਪਿਛਲੇ ਜੀ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਸੁਪਰ, ਦੋ ਹਜ਼ਾਰ ਤੇਰਾਂ ਮਾਡਲ ਹੈ ਜੀ ਇਹ, ਚਾਰ ਲੱਖ ਤੇ ਚਾਲੀ ਹਜ਼ਾਰ ਡਿਮਾਂਡ ਹੈ ਇਹਦੀ। ਪੰਜਾਬ ਦਾ ਨੰਬਰ ਹੈ ਜੀ, ਬਠਿੰਡੇ ਦਾ। ਚੰਗੀ ਕੰਡੀਸ਼ਨ ਦਾ ਟਰੈਕਟਰ ਹੈ, ਦੇਖ ਸਕਦੇ ਹੋ। ਬਾਕੀ ਬਾਈ ਰੇਟ ਇਹ ਫਿਕਸ ਨਹੀਂ ਹੁੰਦੇਗੇ, ਮੌਕੇ 'ਤੇ ਘੱਟ ਹੋ ਜਾਂਦੇ ਆ। ਅੱਗੇ ਆ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ, ਦੋ ਹਜ਼ਾਰ ਇੱਕ ਮਾਡਲ ਹੈ ਜੀ ਇਹ, ਪੰਜਾਬ ਦਾ ਨੰਬਰ ਹੈ, ਰੇਟ ਤਿੰਨ ਲੱਖ ਤੇ ਦਸ ਹਜ਼ਾਰ। ਟਰੈਕਟਰ ਬਹੁਤ ਸੋਹਣਾ ਪਿਆ ਜੀ, ਦੇਖ ਸਕਦੇ ਹੋ। ਕਿ ਸਾਰੇ ਭਰਾਵਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ।